ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਆਵਾਜ਼ ਬੜੀ ਠੰਡੀ ਜਿਹੀ ਆਈ ਹੈ ਜੈ ਭੀਮ ਦੇ ਨਾਲ। ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਆਪਾਂ ਜੈ ਭੀਮ ਦਾ ਨਾਰਾ ਕਿਉਂ ਲਾਉਂਦੇ ਹਾਂ, ਕਿਉਂਕਿ ਇਹ ਜ਼ਰੂਰੀ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸਾਡੇ ਲਈ 25 ਸਾਲ ਸੰਘਰਸ਼ ਕੀਤਾ ਸੀ। ਗਰੀਬੀ 'ਚ ਰਹਿ ਕੇ ਆਪਣੇ ਬੱਚੇ ਚਾਰ ਸ਼ਹੀਦ ਕਰਾਏ ਔਰ ਸੰਘਰਸ਼ ਕਰਕੇ ਉਹ ਕਾਨੂੰਨ ਮੰਤਰੀ ਬਣੇ ਸੀ, ਸਾਡੇ ਲਈ ਸੰਵਿਧਾਨ ਬਣਾਇਆ। ਸਾਡੇ ਸੰਵਿਧਾਨ ਦੇ ਵਿੱਚ ਬਹੁਤ ਔਕੜਾਂ ਆਈਆਂ ਉਹਨਾਂ ਨੂੰ, ਫਿਰ ਵੀ ਉਹਨਾਂ ਨੇ ਬਣਾਇਆ, ਜਿਹਦੇ 'ਚ ਅਸੀਂ ਵੋਟ ਪਾ ਸਕਦੇ ਹਾਂ, ਅਸੀਂ ਪੜ੍ਹ ਸਕਦੇ ਹਾਂ, ਪਾਣੀ ਪੀ ਸਕਦੇ ਹਾਂ, ਮਕਾਨ ਆਪਣੀ ਪ੍ਰਾਪਰਟੀ ਖਰੀਦ ਕੇ ਬਣਾ ਸਕਦੇ ਹਾਂ। ਸਭ ਤੋਂ ਵੱਡਾ ਔਰਤਾਂ ਨੂੰ ਯੋਗਦਾਨ ਕੀਤਾ। ਪਹਿਲੋਂ ਜਿਹੜਾ ਸੰਵਿਧਾਨ ਸੀ, ਉਹਦੇ 'ਚ ਔਰਤ ਦਾ ਬਹੁਤ ਬੁਰਾ ਲੇਖਾ ਸੀਗਾ। ਕਿਸੇ ਨੇ ਔਰਤ ਨੂੰ ਮਾਣ ਨਹੀਂ ਦਿੱਤਾ ਸੀ, ਜਿਹੜਾ ਮਰਜ਼ੀ ਉਹਨੂੰ ਘਰੇ ਲੈ ਆਉਂਦਾ ਸੀ, ਜਦੋਂ ਮਰਜ਼ੀ ਕੱਢ ਦਿੰਦਾ ਸੀ। ਮਨੂਵਾਦੀਆਂ ਦੇ ਸੰਵਿਧਾਨ ਦੇ ਵਿੱਚ ਔਰਤ, ਜਦੋਂ ਬੰਦਾ ਪੂਰਾ ਹੋ ਜਾਂਦਾ ਸੀ ਤੇ ਔਰਤ ਨੂੰ ਜਿੰਦਾ ਹੀ ਲੱਕੜਾਂ ਤੇ ਪਾ ਕੇ ਸਾੜ ਦਿੰਦੇ ਸੀ। ਪਰ ਇਹ ਬਾਬਾ ਸਾਹਿਬ ਦੀ ਦੇਣ ਆ ਕਿ ਔਰਤ ਨੂੰ ਬਰਾਬਰ ਦਾ ਹਿੱਸਾ, ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਆ ਗਈ, ਉਹ ਘਰ ਦੀ ਮਾਲਕ ਆ, ਹਿੱਸੇਦਾਰ ਆ। ਉਹ ਪੜ੍ਹਾਈ 'ਚ ਵੀ, ਉਹ ਨੌਕਰੀਆਂ 'ਚ ਵੀ, ਉਹ ਰਾਜਨੀਤੀ 'ਚ ਵੀ, ਉਹ ਘਰ ਦੇ ਵਿੱਚ ਵੀ ਮਾਲਕ ਆ। ਇਹ ਬਹੁਤ ਬਦਲਾਅ ਹੈ। ਪਰ ਇਹਨਾਂ ਲਈ ਫਿਰ ਜਦੋਂ ਆਪਾਂ ਮਿਸ਼ਨ ਲੈ ਕੇ ਚੱਲਦੇ ਹਾਂ ਤੇ ਜਿਨ੍ਹਾਂ ਨੇ ਸਾਡੇ ਲਈ ਕੁਝ ਕੀਤਾ, ਉਹਨਾਂ ਦਾ ਨਾਰਾ ਫਿਰ ਢਿੱਲਾ ਜਿਹਾ ਕਿਉਂ ਲੱਗੇ? ਮੈਂ ਦੁਬਾਰਾ ਬੇਨਤੀ ਕਰਾਂਗਾ, ਪੂਰੇ ਜੋਰਾਂ ਸ਼ੋਰਾਂ ਨਾਲ ਲਾਣਾ। ਜੈ ਭੀਮ, ਜੈ ਭਾਰਤ। ਅੱਜ ਸਾਡੇ 'ਚ ਸਾਡੇ ਬੱਚੇ ਬਿਮਲਾ ਰਾਣੀ, ਚਰਨਜੀਤ, ਪਿੰਡ ਕਮਾਲੇ ਵਾਲਾ, ਸਾਡੇ ਇਹ ਮਨਰੇਗਾ ਆਗੂ ਨੇ। ਤਾਂ ਅੱਜ ਬੜੀ ਖੁਸ਼ੀ ਵਾਲੀ ਗੱਲ ਆ ਕਿ ਇਹਨਾਂ ਨੇ ਕੰਮ ਚਲਾਇਆ। ਕਿੰਨੇ ਮਸਟਰੋਲ ਲੱਗੇ ਪੁੱਤ? ਦੂਜਾ ਲੱਗਿਆ, ਪਹਿਲੇ ਦੇ ਪੈਸੇ ਆ ਗਏ। ਤਾਂ ਕੰਮ ਕੀਤਾ, ਪਹਿਲੇ ਮਸਟਰੋਲ ਦੇ ਪੈਸੇ ਆ ਗਏ ਆ, ਦੂਜੇ ਦੇ ਵੀ ਆ ਜਾਣਗੇ, ਇਹ ਸਾਡੀ ਗਰੰਟੀ ਹੈ। ਇਸ ਤੋਂ ਪਹਿਲਾਂ ਥੋੜ੍ਹਾ ਜਿਹਾ ਇਹਨਾਂ ਨੇ ਪ੍ਰਸ਼ਾਸਨ ਦੇ, ਰਾਜਨੀਤਿਕ ਲੋਕਾਂ ਦੇ ਦਬਾਅ 'ਚ ਆ ਕੇ ਇਹਨਾਂ ਨੇ ਕੰਮ ਛੱਡ ਦਿੱਤਾ ਔਰ ਫਿਰ ਦੁਬਾਰਾ ਕਰਨ ਲਈ ਆ ਕੇ ਪਹੁੰਚ ਕੀਤੀ ਔਰ ਥੋੜ੍ਹੀ ਘਣੀ ਲੜਾਈ ਵੀ ਹੋਈ ਸੀ ਸਾਡੀ, ਬਿਮਲਾ ਨਾਲ ਹੋਈ ਸੀ, ਚਰਨਜੀਤ ਤਾਂ ਬਚ ਗਈ ਸੀ। ਹੈ ਨਾ? ਮੈਂ ਜਾਣਕਾਰੀ ਦੇਵਾਂਗਾ ਤੁਹਾਨੂੰ ਮਨਰੇਗਾ ਬਾਰੇ, ਧਿਆਨ ਰੱਖਿਓ। ਜਿਹੜਾ ਬਾਬਾ ਸਾਹਿਬ ਨੇ ਇੱਕ ਸੰਵਿਧਾਨ ਬਣਾਇਆ ਸੀ 1952 'ਚ, ਉਹਦੇ 'ਚ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। 1952 ਤੋਂ ਲੈ ਕੇ 2005 'ਚ ਸਰਕਾਰ ਨੇ ਉਸ ਕਾਨੂੰਨ ਦੀ ਸੋਧ ਕੀਤੀ, ਤਾਂ ਉਸ ਕਾਨੂੰਨ ਚੋਂ ਰੁਜ਼ਗਾਰ ਕੱਢ ਕੇ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣ ਗਿਆ ਸੀਗਾ। 2000 ਦਾ ਕਾਨੂੰਨ ਜਿਹੜਾ ਤੁਹਾਡਾ ਬਣਿਆ, 2005 ਦਾ, ਲੇਕਿਨ ਅੱਜ 19 ਸਾਲ 6 ਮਹੀਨੇ ਹੋ ਗਏ ਇਸ ਕਾਨੂੰਨ ਬਣੇ, ਇਸ ਕਾਨੂੰਨ ਬਣੇ। ਤੁਸੀਂ ਮਨਰੇਗਾ ਦੇ ਮਾਲਕ ਹੋ, ਤੁਹਾਨੂੰ ਅਥਾਰਟੀ ਲੈਟਰ ਮਿਲਿਆ ਹੋਇਆ, ਪੂਰੇ ਭਾਰਤ 'ਚ ਆਨਲਾਈਨ ਤੁਹਾਡਾ ਨੰਬਰ ਲੱਗਿਆ ਹੋਇਆ।
ਉਹਦੇ ਤੇ ਜੇ ਕਾਰਡ ਹੁੰਦਾ ਮੈਂ ਦਿਖਾ ਦੇਣਾ ਸੀ, ਪਰ ਗੋਲਾਈ ਦੇ ਵਿੱਚ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣਿਆ। ਉਹਦੀ ਬੈਕ ਸਾਈਡ ਤੇ ਕੀ ਲਿਖਿਆ? ਹਰ ਘਰ ਹਰ ਸਾਲ ਘੱਟੋ ਘੱਟ 100 ਦਿਨ ਦਾ ਰੋਜ਼ਗਾਰ ਸਰਕਾਰ ਨੇ ਗਰੰਟੀ ਨਾਲ ਦੇਣਾ। 100 ਦਿਨ ਦੇ ਰੋਜ਼ਗਾਰ ਦਾ ਹਰ ਘਰ ਹਰ ਸਾਲ ਦੇ ਵਿੱਚ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਤੁਹਾਡੇ ਘਰਾਂ 'ਚ ਆਣਾ ਸੀ। ਤੁਸੀਂ 19 ਸਾਲ ਤੋਂ ਲੈ ਕੇ ਜੋੜ ਲਾ ਲਓ, ਤੁਹਾਡਾ 5,75,000 ਰੁਪਈਆ ਹਰ ਘਰ ਦੇ ਪੈਸੇ ਬਣਦੇ ਆ, ਜੇਕਰ ਸਰਕਾਰ ਇਸ ਕਾਨੂੰਨ ਨੂੰ ਲਾਗੂ ਕਰਵਾ ਦੇਵੇ ਤਾਂ। ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀ, ਇਹ ਕੌਣ ਚਲਾਊਗਾ? ਜਿਹੜੇ ਲੋਕ ਹੱਥ ਜੋੜ ਕੇ ਨੀਵੇਂ ਹੋ ਕੇ ਵੋਟ ਮੰਗਣ ਆਉਂਦੇ ਸੀ। ਜਦੋਂ ਨੀਵੇਂ ਹੋ ਕੇ ਆਉਂਦੇ ਆ, ਉਹ ਕਾਨੂੰਨ ਕਹਿੰਦਾ ਉਹ ਲੋਕ ਨੀਵੇਂ ਹੋ ਕੇ ਆਏ, ਪਬਲਿਕ ਨੇ ਦਇਆ ਕਰਕੇ ਚੋਣ ਕੀਤੀ। ਕਾਹਦੇ ਲਈ ਚੋਣ ਕੀਤੀ? ਧਿਆਨ ਕਰਿਓ, ਇਹ ਗੱਲ ਤੁਹਾਡੀ ਬਹੁਤ ਸਮਝਣ ਵਾਲੀ ਹੈ। ਚੋਣ ਕੀਤੀ ਪਬਲਿਕ ਨੇ, ਇਹ ਲੋਕ ਸਾਡਾ ਕੰਮ ਕਰਨਗੇ, ਸਾਡਾ ਵਿਕਾਸ ਕਰਨਗੇ, ਸਾਡਾ ਸੰਵਿਧਾਨ ਲਾਗੂ ਕਰਨਗੇ, ਸਾਡਾ ਰੁਜ਼ਗਾਰ ਲਾਗੂ ਕਰਨਗੇ, ਸਾਨੂੰ ਇਨਸਾਫ ਦਿਵਾਉਣਗੇ। ਹਰ ਸਾਲ ਦੇ ਵਿੱਚ ਦੋ ਵਾਰ ਆਮ ਇਜਲਾਸ ਵਿੱਚ ਮਤੇ ਪਾਸ ਕਰਕੇ ਸਰਕਾਰ ਨੂੰ ਸਾਡੇ ਹੱਕ 'ਚ ਚੰਗੇ ਚੰਗੇ ਬੱਚਿਆਂ ਦੇ ਭਵਿੱਖ ਲਈ ਭੇਜਣਗੇ। ਇਹ ਕੰਮ ਕਰਨ ਵਾਲੇ ਲੋਕ ਨੇ, ਲੇਕਿਨ ਸਾਡੀ ਗਰੀਬੀ ਨੇ, ਸਾਡੀ ਅਨਪੜ੍ਹਤਾ ਨੇ ਇਹਨਾਂ ਨੂੰ ਸਿਰ ਤੇ ਚੜ੍ਹਾ ਕੇ ਬਿਠਾ ਲਿਆ, ਸਿਰ ਤੇ ਚੜ੍ਹਾ ਕੇ ਬਿਠਾ ਲਿਆ। ਆਹ ਦੇਖਿਓ ਤੁਸੀਂ, ਹੁਣ ਵੋਟਾਂ ਪਈਆਂ, ਵੋਟਾਂ ਦੇ ਵਿੱਚ ਤੁਸੀਂ ਨਹੀਂ ਦੇਖਿਆ, ਲੇਕਿਨ ਮੈਂ ਦੇਖਦਾ ਰਿਹਾ। ਹੁਣ ਤੁਸੀਂ ਅੱਗੇ ਤੋਂ ਧਿਆਨ ਰੱਖਿਆ ਜੀ, ਜਿੱਥੇ ਟੈਂਟ ਲੱਗਣਾ, ਟੈਂਟ ਲਾਉਣਗੇ ਸਾਡੇ ਲੋਕ, ਕੁਰਸੀਆਂ ਡਾਹੁਣਗੇ ਸਾਡੇ ਲੋਕ, ਸਫਾਈ ਕਰਨਗੇ ਸਾਡੇ ਲੋਕ, ਹੈ ਨਾ? ਲੜਾਈ 'ਚ ਅੱਗੇ ਹੋਣਗੇ ਸਾਡੇ ਲੋਕ, ਨਾਅਰੇ ਲਾਉਣਗੇ ਸਾਡੇ ਲੋਕ, ਹਾਰ ਪਾਉਣਗੇ ਸਾਡੇ ਲੋਕ, ਲੱਡੂਆਂ ਨਾਲ ਤੋਲਣਗੇ ਸਾਡੇ ਲੋਕ, ਭੰਗੜਾ ਪਾਉਣਗੇ ਢੋਲ ਅੱਗੇ ਸਾਡੇ ਲੋਕ, ਜਿਵੇਂ ਬਾਂਦਰ ਮੇਲੇ 'ਚ ਨੱਚਣਾ, ਹੈ ਨਾ? ਐਵੇਂ ਹੈ ਨਾ? ਵੋਟਾਂ ਪਾਉਣਗੇ ਸਾਡੇ ਲੋਕ, ਵੋਟਾਂ ਸਾਡੀਆਂ ਹੋਣਗੀਆਂ, ਪਾਵਰ ਸਾਡੀ ਹੋਏਗੀ, ਉਹਨਾਂ ਨੂੰ ਸਰਟੀਫਿਕੇਟ ਮਿਲੇਗਾ, ਕੁਰਸੀ ਤੇ ਬੈਠਣਗੇ ਮਜ਼ਬੂਤ ਹੋ ਕੇ, ਹੈ ਨਾ? ਫਿਰ ਉਹ ਕਰਦੇ ਕੀ ਨੇ? ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ। ਆਪਣੀ ਨਵੀਂ ਸਰਕਾਰ ਦੇਗੀ। ਦੇਗੀ ਕਦੋਂ? 4 ਸਾਲ 6 ਮਹੀਨਿਆਂ ਬਾਅਦ, ਜਦੋਂ ਦੁਬਾਰਾ ਵੋਟ ਲੈਣੀ। ਫਿਰ ਨੁਕਸਾਨ ਕਿਹਨਾਂ ਦਾ ਹੋ ਗਿਆ ਬਈ?
ਨੁਕਸਾਨ ਆਪਣਾ ਹੀ ਹੋਇਆ।
ਅਸੀਂ ਵੋਟ ਪਾਈ, ਸਾਡਾ ਹੀ ਨੁਕਸਾਨ ਹੋਇਆ, ਹੈ ਨਾ? ਫਿਰ ਤੁਹਾਨੂੰ ਸਮਝਣਾ ਪਏਗਾ। ਐਵੇਂ ਤੁਹਾਨੂੰ ਕੋਈ ਇੱਥੇ ਕਹਿ ਜਾਵੇ ਤੂੰ ਬੇਵਕੂਫ ਆ, ਤੇ ਆਪਾਂ ਉਹਦਾ ਸਿਰ ਪਾੜ ਦਿਆਂਗੇ। ਇਹ 75, 76 ਸਾਲ ਤੋਂ ਇਹ ਆਉਂਦੇ ਆ, ਸਾਨੂੰ ਬੇਵਕੂਫ ਬਣਾ ਕੇ ਚਲੇ ਜਾਂਦੇ ਆ।
ਚਲੇ ਜਾਂਦੇ ਨੇ।
ਅਗਾਂਹ ਵੀ ਬਣਨਾ ਬੇਵਕੂਫ ਏ?
ਨਹੀਂ, ਅਗਾਂਹ ਨਹੀਂ ਬਣਨਾ।
ਬਣਨਾ ਨਹੀਂ, ਹੈ ਨਾ?
ਇਸ ਲਈ ਆਹ ਵੇਖ ਨਾ, ਸਾਡਾ ਵੱਡਾ ਬਾਈ ਦੇਖਦਾ ਪਿਆ ਹੈ ਨਾ, ਇਹਨਾਂ ਨੇ ਕਮਾਲ ਕੀਤੀ ਹੋਈ ਹੈ। ਕਿਤੇ ਸੱਤਾ 'ਚ ਬੈਠੇ ਹੋਣ, ਮੁੱਛਾਂ ਨੂੰ ਵੱਟ ਚੜਾਉਂਦੇ। ਮੇਰੀ ਅਕਾਲੀ ਪਾਰਟੀ ਆ, ਹੈ ਨਾ, ਮੇਰੀ ਅਕਾਲੀ ਪਾਰਟੀ ਆ। ਪੁੱਤਰ ਇੱਧਰ ਨੂੰ ਕਰੀਂ, ਮੇਰੀ ਅਕਾਲੀ ਪਾਰਟੀ ਆ। ਇੱਕ ਇੱਧਰੋਂ ਮੁੱਛ ਨੂੰ ਵੱਟ ਚੜਾਉਂਦਾ, ਮੇਰੀ ਕਾਂਗਰਸ ਪਾਰਟੀ ਆ। ਭਲਿਓ ਮਾਨਸਰੋ, ਕਦੀ ਕਿਹਾ ਕਿ ਤੁਹਾਡੀ ਵੋਟ ਨਾਲ ਅਸੀਂ ਅੱਜ ਸੱਤਾ ਵਿੱਚ ਜਾ ਰਹੇ ਹਾਂ ਤੇ ਜਾਓ ਸਾਡਾ ਨਾਮ ਲਵੋ, BDO ਦਫ਼ਤਰ 'ਚ ਜਾ ਕੇ ਨਰੇਗਾ ਚਲਾਓ, ਆਪਦੇ ਬੰਦਿਆਂ ਨੂੰ ਕੰਮ ਦਵਾਓ? ਕਿਹਾ ਬਈ ਕਦੀ? ਕਿਹਾ ਬਈ? ਨਹੀਂ ਕਿਹਾ ਨਾ?
ਨਹੀਂ
ਤਾਂ ਫਿਰ ਹੁਣ ਇਸ ਵੇਲੇ ਤਾਂ ਸਾਡੇ MLA ਕੁੜੀਆਂ ਹੀ ਨੇ, ਹੈ ਨਾ?
ਹਾਂ, ਬਿਲਕੁਲ।
ਸਾਡੀਆਂ, ਇਹਨਾਂ ਨੇ ਕੰਮ ਤਾਂ ਦਵਾਇਆ।
ਹਾਂ, ਬਿਲਕੁਲ।
ਹੈ ਨਾ?
ਤੇ ਆਹ ਪਿੰਡ ਜੱਟ ਪਤਾ ਕੀ ਆਂਹਦੇ ਨੇ? ਲਵਣ ਤੇ ਪਤਾ ਲੱਗੇਗਾ।
ਨਹੀਂ, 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 ਬੜਾ ਵਧੀਆ।
ਅਸੀਂ ਆਂਹਦੇ ਲਵਣ ਤੇ ਪਤਾ ਲੱਗੇਗਾ।
ਬਹੁਤ ਵਧੀਆ ਕੰਮ।
ਅਸੀਂ ਆਖਿਆ ਕੋਈ ਗੱਲ ਨਹੀਂ।
ਅੱਛਾ ਮਾਤਾ, ਇੱਥੇ ਤਾਂ ਇੰਨੇ ਨਾਲ ਹੀ ਸਰ ਗਿਆ। ਕਈਆਂ ਪਿੰਡਾਂ 'ਚ ਪਤਾ ਕੀ ਕਹਿੰਦੇ ਸੀ? ਤੁਸੀਂ ਨਾ ਆਪਦੇ ਪਿਸ਼ਾਬ ਨਾਲ ਮੇਰੀਆਂ ਮੁੱਛਾਂ ਦਾੜ੍ਹੀ ਬਣਾ ਦਿਆ ਜੇ। ਉਹ ਕੁੜੀਆਂ ਦੱਸਦੀਆਂ ਹੁੰਦੀਆਂ, ਉਹਨੂੰ ਕਹੋ ਤੂੰ ਤਿਆਰ ਹੋ। ਜਦੋਂ ਕੰਮ ਚੱਲ ਜਾਂਦਾ ਨਾ, ਤੇ ਉਹਨੂੰ ਕਹੀਦਾ ਬੁਲਾ ਹੁਣ, ਆ ਜਾ ਵੀ। ਫਿਰ ਉਹ ਸ਼ਰਮ ਦੇ ਮਾਰੇ ਆਂਦੇ ਨਹੀਂ, ਹੈ ਨਾ?
ਫਿਰ ਕੀ ਹੋਣਾ, ਪਤਾ ਜੀ ਕੰਮ ਚੱਲ ਪਿਆ।
ਚੱਲ ਪਿਆ।
ਇੱਕ ਗੱਲ ਯਾਦ ਰੱਖ ਲਓ, ਕੋਈ ਵੀ ਕਿਸੇ ਗਰੀਬ ਦਾ ਕੰਮ ਰੋਕ ਨਹੀਂ ਸਕਦਾ, ਕਰਵਾ ਸਕਦਾ। ਆਹ ਵੇ ਹਾਂ, ਗੁਰੂ ਸਾਹਿਬ ਤੋਂ, ਮਮਦੋਟ ਤੋਂ, ਮਮਦੋਟ ਬਲਾਕ ਚੋਂ, ਪਿੰਡ ਚੌਕ ਹਰੀਹਰ ਤੋਂ, ਉਹਨੇ ਰੋਕਿਆ ਕੰਮ MLA ਨੇ। ਮੈਂ BDO ਕੋਲੇ ਚਲਾ ਗਿਆ। ਮੈਂ ਕਿਹਾ, ਹਾਂ ਬਈ ਦੱਸ। ਆਂਹਦਾ ਜੀ MLA ਨੇ ਦਬਾਅ ਬਣਾਇਆ। ਮੈਂ ਕਿਹਾ ਉਹਨੂੰ ਕਿ ਤੂੰ ਰੋਕ ਦੇ ਆ ਕੇ, ਤੈਨੂੰ ਅਸੀਂ ਚੁਣਿਆ ਕੰਮ ਕਰਾਉਣ ਲਈ, ਤੈਨੂੰ ਰੋਕਣ ਲਈ, ਹੈ ਨਾ? ਰੋਕ ਨਹੀਂ ਸਕਦਾ। ਹਿੰਮਤ ਰੱਖੋ ਥੋੜ੍ਹੀ।
ਬਿਲਕੁਲ।
ਇਸ ਲਈ ਮੇਰੀ ਬੇਨਤੀ ਆ ਕਿ ਤੁਸੀਂ ਸੁਣਨਾ ਹੈ, ਪਛਾਣਨਾ ਹੈ, ਠੀਕ ਹੈ, ਸਾਡਾ ਆਪਣਾ ਕੌਣ ਆ, ਸਾਡਾ ਬੇਗਾਨਾ ਕੌਣ ਆ, ਸਾਡਾ ਦੁਸ਼ਮਣ ਕੌਣ ਆ। ਅੱਜ ਤੋਂ ਤੁਸੀਂ ਇਹ ਪਛਾਣ ਕਰ ਲਓ ਕਿ ਸਾਡੀ ਲੜਾਈ ਗਰੀਬੀ ਤੇ ਅਮੀਰੀ ਦੀ ਆ, ਸਾਡੀ ਲੜਾਈ ਪੇਟ ਦੀ ਆ, ਸਾਡੀ ਲੜਾਈ ਹੱਕਾਂ ਦੀ ਆ। ਜਿਹੜੇ ਸਰਮਾਏਦਾਰ ਨੇ, ਉਹਨਾਂ ਨੇ ਸਾਡਾ ਲੁੱਟ ਲੁੱਟ ਕੇ ਪ੍ਰੋਪਰਟੀਆਂ ਬਣਾਈਆਂ, ਸਾਡਾ ਲੁੱਟ ਲੁੱਟ। ਆਹ ਦੇਖ ਲਿਓ ਜੇ, ਆਹ ਹੁਣ ਸਰਕਾਰ ਬਣੀ ਆ, ਆਹ ਜਦੋਂ ਰਾਸ਼ਨ ਤੁਹਾਡਾ ਹੋਣਾ ਹੈ, ਡਿਪੂ ਵਾਲੇ ਨੇ ਪਰਚੀਆਂ ਕੱਟਣੀਆਂ 15 ਕਿਲੋ ਦੀਆਂ ਤੇ ਦੇਣਾ ਤੁਹਾਨੂੰ 10 ਕਿਲੋ ਆ। ਤੇ ਬਾਕੀ MLA ਨੇ ਸਿਫਾਰਸ਼ ਪਾਉਣੀ ਆ, ਉਹ ਫਲਾਣੇ ਬੰਦੇ ਨੂੰ, ਉਹਨੇ ਦਾ ਜੋ ਪ੍ਰੋਗਰਾਮ ਆ ਜੀ ਦੇ ਦਿਓ। ਇਹ ਤੁਹਾਡੀ ਲੁੱਟ ਆ ਨਾ, ਤੁਹਾਡੀ ਲੁੱਟ ਹੀ ਹੈ ਨਾ। ਆਹ ਪੈਨਸ਼ਨਾਂ ਵੇਖ ਲਓ ਤੁਸੀਂ, ਪੈਨਸ਼ਨਾਂ ਤੁਹਾਡੀਆਂ, ਖਾਤੇ ਅਮੀਰ ਬੰਦਿਆਂ ਦੇ ਲੱਗੇ ਹੋਏ ਨੇ। ਨਹੀਂ ਤੇ ਅਜ਼ਮਾ ਕੇ ਵੇਖ ਲਓ।
ਫਾਰਮ ਲੈ ਜਾਂਦੇ ਨੇ, ਜਾ ਕੇ ਆਪੇ ਲਾ ਦਿੰਦੇ।
ਐਵੇਂ ਆਪੇ ਲਾ ਦਿੰਦੇ। ਉਹ ਜਿਹੜੇ ਲਾਉਣ ਵਾਲੇ ਆ, ਉਹ ਕਹਿੰਦੇ ਅੱਧੇ ਲਾਂਗੇ, ਅੱਧੇ ਲਾਂਗੇ, 3-3 ਹਜ਼ਾਰ ਰੁਪਈਆ ਲੈਂਦੇ ਨੇ ਉਹ ਪੈਨਸ਼ਨ ਵਾਲਾ। ਅੱਛਾ। ਇਸੇ ਤਰ੍ਹਾਂ ਮਕਾਨ ਅਸੀਂ ਫੜਿਆ ਚੱਕ ਮਾਦੀਆਂ ਤੋਂ। ਸਰਪੰਚ ਨੇ ਆਪਦੇ ਗਰੀਬ ਦਾ ਆਇਆ ਕੋਈ ਬੇਸਹਾਰਾ ਬੀਬੀ ਸੀਗੀ, ਉਹਦਾ ਮਕਾਨ ਆਇਆ ਤੇ ਚੱਕ ਕੇ ਉਹਨੇ ਸਰਪੰਚ ਨੇ ਆਪਦੇ ਭਰਾ ਨੂੰ ਪਾਤਾ। ਉਹ ਆਏ, ਅਸੀਂ ਉਹਦਾ ਲੋਕਪਾਲ ਚ ਕੇਸ ਲਾਇਆ ਤੇ ਜਦੋਂ ਅਸੀਂ ਮਤੇ ਮੰਗਾਏ, ਰਿਕਾਰਡ ਮੰਗਾਇਆ, ਮਕਾਨ ਉਹਦਾ ਆਇਆ, ਮਤਾ ਤਾਂ ਉਹਦੇ ਭਰਾ ਦਾ ਪਾਤਾ।
ਉਹ ਉਲਟ ਹੋ ਗਿਆ ਸੀ ਉੱਥੇ।
ਹਾਂ।
ਉੱਥੇ ਸਾਡੀ ਭੂਆ ਰਹਿੰਦੀ ਉੱਥੇ, ਜਿੱਥੇ ਉਹ JCB ਨਾਲ ਛੱਪੜ ਪੱਟਿਆ ਨਾ।
ਹਾਂ, ਝੂਠ ਤਾਂ ਨਹੀਂ ਬੋਲਿਆ ਮੈਂ?
ਨਹੀਂ, ਸਹੀ, ਸਹੀ ਗੱਲ ਹੈ।
ਅੱਛਾ, ਉਹ ਜਦੋਂ ਉਹਨੇ ਕਿਹਾ ਵੀ ਭਾਈ ਇਹਦਾ 1.5 ਲੱਖ ਰੁਪਈਆ ਦਿਓ, ਉੱਥੇ ਲਿਖ ਕੇ ਦੇ ਗਏ। ਬਾਅਦ ਚੋਂ ਕਹਿਣ ਮੰਤਰੀ ਕੋਲੇ ਜਾਂਦੇ ਹਾਂ, ਉੱਥੇ ਜਾਂਦੇ ਹਾਂ। ਉਹ 3 ਕੁ ਤਰੀਕਾਂ ਅਸੀਂ ਗਏ। ਹੈਂ। ਵੇਖੋ, ਮੈਂ ਹੁਣ ਸਮਝਦਾ ਵੀ ਕਾਹਲਾ ਨਹੀਂ ਪੈਣਾ ਚਾਹੀਦਾ। ਚੌਥੀ ਤਰੀਕ ਨੂੰ ਮੈਂ ਬਹਿ ਗਿਆ ਟੇਬਲ ਤੇ ਹੱਥ ਰੱਖ ਕੇ। ਮੈਂ ਕਿਹਾ ਵੀ ਸਾਡਾ ਮਕਾਨ ਬਣਦਾ ਨਹੀਂ? ਕਹਿੰਦਾ ਬਣਦਾ ਜੀ। ਕਹਿੰਦਾ ਉਹ ਭੱਜੇ ਫਿਰਦੇ, ਸਿਫਾਰਸ਼ਾਂ ਕਰਾਉਂਦੇ ਆ। ਮੈਂ ਕਿਹਾ ਫਿਰ ਹੁਣ ਅੱਗੇ ਕੀ ਕਰਨਾ? ਕਹਿੰਦਾ 1 ਤਰੀਕ ਹੋਰ ਦੇ ਦਿਓ। ਜਿੱਥੇ 1.5 ਲੱਖ ਦਾ ਸੀਗਾ ਰੌਲਾ, ਉੱਥੇ 3 ਲੱਖ ਦਾ ਹੀ ਆਰਡਰ ਕਰਵਾਇਆ। ਇਹ ਗਵਾਹ ਨੇ, ਫੋਨ ਕਰਕੇ ਪੁੱਛ ਲਓ।
ਹਾਂ, ਨਹੀਂ, ਗੱਲ।
ਪਤਾ ਹੈ
ਹੈ ਨਾ?
ਹਾਂ, ਉੱਥੇ
ਬੜਾ ਲੜੇ ਵੀ ਬੜਾ ਨੇ।
ਹੈ ਨਾ? ਬੇਨਤੀ ਹੈ ਮੇਰੀ, ਵੇਖੋ, ਸਾਥ ਦੇ ਦਿਓ। ਮੈਂ ਕੋਈ MLA sarpanch ਨਹੀਂ ਹੈ।
ਹਾਂ, ਨਹੀਂ, ਠੀਕ ਹੈ। ਹੱਥ ਤੇ।
ਹੱਥ ਦੂਰਾ ਦਿਆ।
ਸਰਪੰਚ ਔਰ MLA ਨਹੀਂ ਹੈ, ਕੰਮ ਕੀਤੇ ਆ, ਕੰਮ ਬੋਲਦੇ ਆ, ਹੈ ਨਾ?
ਤੁਹਾਡੀ ਪਾਵਰ ਸਰਪੰਚ ਤੋਂ ਜ਼ਿਆਦਾ ਹੈ।
ਹਾਂ, ਬਿਲਕੁਲ।
ਵੇਖੋ, ਪਰਮਾਤਮਾ ਨੇ ਭੇਜਿਆ ਜੀ ਆਪਾਂ ਨੂੰ ਕੰਮ ਕਰਨ ਲਈ।
ਪੂਰਾ
ਖੁਦਾ ਨੇ ਭੇਜਿਆ। ਠੀਕ ਹੈ, ਹੁਣ ਸਾਥ ਦੇ ਦਿਓ, ਪਛਾਣ ਲਓ, ਇਹ ਕੰਮ ਦਿਨੋਂ ਦਿਨ ਵਧੇਗਾ। ਮੈਂ ਬੇਨਤੀ ਕਰਾਂਗਾ, ਇੱਧਰ ਪਿੰਡਾਂ 'ਚ ਹੋਰ ਸਰਕਲ ਬਣਾਓ, ਕਮੇਟੀਆਂ ਬਣਾਓ। ਵੇਖੋ, ਜਿੰਨਾ ਵੱਡਾ ਇਕੱਠ, ਓਨੀ ਵੱਡੀ ਤਾਕਤ। ਜਿੰਨੀ ਵੱਡੀ ਤਾਕਤ ਆ, ਘਰੇ ਬੈਠੇ ਇਨਸਾਫ ਮਿਲੇਗਾ, ਘਰੇ ਬੈਠੇ ਹੀ ਹੱਕ ਮਿਲੇਗਾ। ਇੱਧਰ ਟੀਮਾਂ ਬਣਾਓ, ਮੀਟਿੰਗ ਕਰਾਓ, ਆਪਾਂ ਸਮਝ ਬਣਾਉਣੀ ਲੋਕਾਂ ਦੀ। ਸਮਝ ਬਣ ਗਈ ਤੇ ਆਟੋਮੈਟਿਕ ਠੀਕ ਹੋ ਗਏ। ਤਾਂ ਆਪਾਂ ਹੁਣ ਮੀਟਿੰਗ 'ਚ ਇਜਾਜ਼ਤ ਲਈਏ। ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।